ਮੈਂ ਤੁਹਾਨੂੰ ਸੱਚਾਈ ਦੱਸਦਾ ਜਿਹੜੇ ਸਾਨੂੰ ਦੇਖਣ ਵਾਲੇ ਆ ਵੀ ਮੈਂ ਜਦੋਂ ਇਹ ਪਤਾ ਲੱਗਿਆ ਨਾ ਵੀ ਇਹ ਵੀਡੀਓ ਬਣਾਊਗਾ ਤਾਂ ਇਹ ਫਰੂਟ ਕੱਟ ਕੇ ਬਹਿ ਗਿਆ ਵੀ ਐਂ ਲੱਗੇ ਵੀ ਮੈਂ ਬਹੁਤ ਵਧੀਆ ਭੋਜਨ ਖਾ ਰਿਹਾ।
ਨਾ ਨਾ ਬਈ, ਇਦਾਂ ਕੋਈ ਨਹੀਂ ਗੱਲ।
ਟੌਪ ਕੁਆਲਿਟੀ ਮੀਲ ਆ ਜੀ।
ਉਹ ਆਮ ਤੌਰ ਤੇ ਇਹ ਪਾਰਲੇ ਜੀ ਦੇ ਬਿਸਕੁਟ ਪਸੰਦ ਕਰਦਾ।
ਮੈਂ ਪਹਿਲਾਂ ਦੀ ਆਈ ਤੇ ਇਹੀ ਖਾਣਾ ਹੁੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ, ਮੇਰਾ ਜੀ ਸੀਗਾ ਵੀ ਸ਼ਲਗਮਾਂ ਖਾਈਏ। ਮੇਰੇ ਨਾਲ ਦਾ ਜਿਹੜਾ ਬਾਈ ਰਮਨ ਉਹ ਕਹਿੰਦਾ ਯਾਰ ਉਧਰ ਸ਼ਲਗਮਾਂ ਲੱਗੀਆਂ ਹੋਈਆਂ ਆਪਣੇ ਤੇ ਉਹ ਪੱਟ ਲਿਆਇਓ ਤੇ ਸਬਜ਼ੀ ਸੁਬਜੀ ਬਣਾ ਲਿਓ ਤੇ ਉਹ ਖਾ ਲਿਓ। ਤੇ ਮੈਂ ਕਿਹਾ ਚਲੋ ਚੱਲਦੇ ਹਾਂ, ਨਾਲੇ ਤੁਹਾਨੂੰ ਵੀ ਦਿਖਾਵਾਂਗੇ ਕਿ ਕੀ ਮਾਹੌਲ ਚਾਲ ਹੈ। ਆ ਜਾਓ ਫਿਰ। ਲਓ ਵੀ ਆਪਣੇ ਦੂਜੇ ਫਾਰਮ ਤੇ ਪਹੁੰਚ ਗਏ ਆ। ਇੱਥੇ ਸਾਨੂੰ ਮਿਲੂਗਾ ਮੋਨੂ ਉਸਤਾਦ। ਤੁਸੀਂ ਉਹਦੀ ਚਰਚਾ ਦੇ ਕਿੱਸੇ ਪੂਰੀ ਦੁਨੀਆ 'ਚ ਸੁਣੇ ਹੋਣਗੇ, ਬਹੁਤ ਹੀ ਮਸ਼ਹੂਰ ਸਾਡਾ ਯਾਰ ਮੋਨੂ ਮੋਨੂ ਮੋਨੂ। ਚੱਕਵੇਂ ਕੱਪੜਿਆਂ ਤੋਂ ਮਸ਼ਹੂਰ ਆ ਉਹ, ਦੂਰੋਂ ਪਤਾ ਲੱਗ ਜਾਂਦਾ ਹੈ ਕਿ ਹਉ ਖੜਾ ਮੁੰਡਾ। ਇੱਥੋਂ ਵੀ ਆਪਾਂ ਨੂੰ ਉਹ ਦੂਰੋਂ ਹੀ ਦਿਖ ਜੂਗਾ, ਕਿਤੇ ਨਾ ਕਿਤੇ ਖੜਾ ਹੁੰਦਾ। ਉਹ ਮੈਂ ਲਾ ਲਿਆ ਸੀ ਹਿਸਾਬ ਵੀ ਦੂਰੋਂ ਪਤਾ ਲੱਗਦਾ।
ਇਹ ਤਾਂ ਗੱਲ ਗਲਤ ਆ ਯਾਰ, ਏਦਾਂ ਨਹੀਂ ਕਰੀਦਾ।
ਕਿਵੇਂ ਕਿਵੇਂ ਨਹੀਂ ਕਰੀਦਾ? ਮੈਂ ਦੱਸ ਰਿਹਾ ਵੀ ਜਿਹੜਾ ਮੋਨੂ ਉਸਤਾਦ ਆ ਉਹ ਆਪਦੇ ਕੱਪੜਿਆਂ ਨੂੰ ਲੈ ਕੇ ਪੂਰੀ ਦੁਨੀਆ 'ਚ ਮਸ਼ਹੂਰ ਹੈ, ਦੂਰੋਂ ਦਿਖ ਜਾਂਦਾ।
ਨਹੀਂ, ਇਹ ਯਾਰ ਕੰਮ ਗਲਤ ਆ ਯਾਰ।
ਹੈ AI ਆ ਗਈ ਨਾ।
ਬਿਨਾਂ ਦੱਸੇ ਤੁਸੀਂ ਵੀਡੀਓ ਬਣਾ ਰਹੇ ਹੋ ਯਾਰ ਏਦਾਂ।
ਚੱਲ ਤੇਰੀ ਵੀਡੀਓ ਬਣਾ ਲੈ ਯਾਰ।
ਨਹੀਂ, ਹੁਣ ਤਾਂ ਫਿਰ ਚੱਲ ਹੋ ਗਿਆ, ਕੁਛ ਨਹੀਂ ਕਰ ਸਕਦੇ।
ਚੱਲੀਏ ਮਾੜਾ ਲੈ ਕੇ ਆਈਏ, ਆ ਜਾ।
ਚਲੋ।
ਆ ਜਾਓ ਵੀ। ਇਹ ਵਧੀਆ, ਇਹਦੇ ਤੇ ਕੋਈ ਸਪਰੇਅ ਨਹੀਂ ਕੀਤੀ ਹੋਈ ਹੈ ਨਾ,
ਹੂੰ,
ਇਹ ਚੰਗੀ ਗੱਲ ਹੈ।
ਇਹ ਚੰਗੀ ਗੱਲ ਆ, ਵਧੀਆ ਸਹੀ। ਬਾਕੀ ਮੈਂ ਤਾਂ ਹਜੇ ਖਾਧੀ ਦੇਖੀ ਨਹੀਂ ਕਿਵੇਂ ਆ ਕਿਵੇਂ ਨਹੀਂ।
ਖਵਾਵਾਂਗੇ ਯਾਰ ਤੈਨੂੰ, ਕਮਾਲ ਕਰਦਾ।
ਨਹੀਂ, ਇਹਦੀ ਕੀ ਸਬਜ਼ੀ ਬਣਾਉਂਗੇ ਕਿ ਸਲਾਦ ਹੀ ਖਾਣਾ ਹੈ?
ਇਹਨੂੰ
ਆਹ
ਤੂੰ ਕਿਵੇਂ ਕਹੇਂਗਾ ਉਵੇਂ ਕਰ ਲਾਂਗੇ। ਉਹ ਦੇਖ ਆ ਇੱਧਰ ਕਿੰਨੀਆਂ ਕਿੰਨੀਆਂ ਸ਼ਲਗਮਾਂ ਆ ਦੇਖ, ਹੈ ਕਿ ਨਹੀਂ?
ਸਹੀ ਹੈ ਯਾਰ।
ਆਪਾਂ ਪੱਟਾਂਗੇ ਥੋੜੀ ਜੀ ਜਾਇਜ਼ ਜੀ, ਬਾਹਲੀ ਵੱਡੀ ਨਹੀਂ ਪੱਟ ਰਹੇ, ਹੈ ਕਿ ਨਹੀਂ?
ਹਾਂ ਹਾਂ,
ਉਹਦੀ ਸਬਜ਼ੀ ਸੁਬਜੀ ਵਧੀਆ ਬਣ ਜੂਗੀ।
ਕਿਆ ਬਾਤ ਹੈ।
ਇੱਧਰ ਆਉਂਦੇ ਜੀ ਵਰਲੇ ਹਨਾ, ਗਾਂਹ ਕਾਫੀ ਭਰੇ।
ਹੂੰ।
ਭਰੇ ਭਰਿਆ ਜਾਂਦਾ ਸਰਦਰਾਂ ਨੂੰ।
ਹਾਊਸਫੁੱਲ ਹੋਇਆ ਪਿਆ। ਉਹ ਕਹਿੰਦੇ ਆ ਇੱਧਰ ਆਪਣਾ ਨਾਲ ਹੀ ਲੱਗਦਾ ਨਾ ਉਮੇ ਵਾਲਾ, ਅੱਗੇ ਇੱਧਰ ਤਾਂ ਤਾਰੋਂ ਟੱਪ ਕੇ ਲੈ ਜਾਓ, ਕੋਈ ਚੱਕਰ ਨਹੀਂ। ਮੈਂ ਕਿਹਾ ਯਾਰ ਅਸੀਂ ਬਕਾਇਦਾ ਆਵਾਂਗੇ।
ਉਹ ਕਹਿੰਦੇ ਉਧਰ ਲੈ ਲੱਗੇ ਸੀ।
ਆਹੋ।
ਯਾਰ।
ਇਦਾਂ ਥੋੜੀ।
ਆਏ ਤਾਂ ਫਿਰ ਉਹਨਾਂ ਦੀ ਗਾਵਾਂ ਕੱਲ ਇੱਧਰ ਨਾਲ ਸੀ, ਮੈਂ ਸੋਚਦਾ ਇੱਧਰ ਤਾਰ ਤੋੜ ਕੇ ਇੱਧਰ ਆਪਦੇ ਵੱਲ ਕਰ ਲੈਣਾ, ਸਾਡਾ ਦੁੱਧ ਘਟਦਾ ਜਾਂਦਾ।
ਗਾਵਾਂ ਸ਼ਿਫਟ ਕਰ ਲੈਂਦੇ ਇੱਧਰ। ਨਹੀਂ ਨਹੀਂ, ਇਹ ਗੱਲ ਸਹੀ ਹੈ, ਰਾਤ ਬਰਾਤੇ ਨਾ ਲਾ ਲਈ ਸਕੀਮ।
ਹੋਰ ਕੀ ਆ। ਹਾਂ ਹੀ ਕਰਨਾ ਬਈ। ਮੈਂ ਉਹਨੂੰ ਕਿਹਾ ਸੀ ਮੋਹਕਣ ਨੂੰ, ਮੈਂ ਕਿਹਾ ਵੀ ਨਾਲ ਨਾ ਪਾਇਆ ਕਰ ਸਾਡੇ।
ਜੇ ਯਾਰ ਉਹਨਾਂ ਨੇ ਇੱਕ ਸ਼ਲਗਮ ਪੱਟੀ ਤੋਂ ਇੱਕ ਗਾਂ ਲਿਆਈ।
ਸਹੀ ਗੱਲ ਹੈ।
ਸਹੀ ਹੈ ਨਾ?
ਉਹ
ਹੋਰ
ਇਹ ਬੋਰੀ ਨਾਲ ਹੀ ਰੱਖ।
ਆ ਲੈ, ਲਓ ਵੀ ਗੱਟੇ 'ਚ ਪਾ ਦੇ ਇਹਨਾਂ ਨੂੰ।
ਦੇਖੋ।
ਬਸ ਸੈੱਟ ਆ ਕੰਮ। ਧੰਨਵਾਦ,
ਓਕੇ,
ਬਹੁਤ ਬਹੁਤ ਸ਼ੁਕਰੀਆ, ਮਿਲਦੇ ਆ।
ਮਿਲਦੇ ਆ ਭਾਈ।
ਲੈ ਵੀ, ਲਓ ਵੀ ਆਪਣੇ ਨਾਲ ਦੇ ਜਿਹੜੇ ਹੋਰ ਆ ਉਹਨਾਂ ਕੋਲੇ ਚੱਲਦੇ ਆ। ਆ ਘਰ ਆ ਉਹਨਾਂ ਦਾ ਤੇ ਚਾਹ ਪਾਣੀ ਪੀਂਦੇ ਆ। ਕਹਿੰਦੇ ਚਾਹ ਪੀਏ, ਤੇ ਚਲੋ ਜੀ ਚਾਹ ਪੀਂਦੇ ਆ। ਡਿੰਗ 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 ਡਿੰਗ। ਆ ਜਾ, ਮੈਥੋਂ ਪਹਿਲਾਂ ਕਿਵੇਂ ਪਹੁੰਚ ਗਿਆ?
ਮੈਂ ਪਹਿਲਾਂ ਆਪਦਾ ਕੰਮ ਨਿਬੇੜ ਕੇ ਆ ਗਿਆ ਜੀ।
ਅੱਛਾ,
ਹੋਰ ਜੀ।
ਉਹ ਕਿੱਥੇ ਆ ਉਸਤਾਦ?
ਉਸਤਾਦ ਅੰਦਰ ਹੀ ਨੇ।
ਇੱਧਰ ਆਈਏ ਕਿ ਇੱਧਰ ਆਈਏ ਕਹਿੰਦੇ?
ਹੁਣ ਅਸੀਂ ਇਹ ਕਿ ਤੁਸੀਂ
ਯਾਰ ਸਫਾਈ ਬੜੀ ਹੈ ਤੁਹਾਡੇ ਯਾਰ, ਚੰਗੀ ਗੱਲ ਹੈ।
ਸਫਾਈ ਕਿੱਥੇ ਆ?
ਨਹੀਂ ਨਹੀਂ, ਆਹ ਵਧੀਆ ਲੱਗਦਾ ਯਾਰ।
ਕਿਹੜਾ? ਅੱਛਾ।
ਮੋਕਮ ਉਸਤਾਦ ਯਾਰ ਚਾਹ ਪੀਣੀ ਹੈ ਯਾਰ।
ਚਾਹ ਬਣਾਏ ਕਿਹਦੇ ਹੱਥ ਦੀ ਪੀਓਗੇ?
ਦੋਵਾਂ ਦੇ।
ਫਿਰ ਤਾਂ ਚਾਰ ਹੱਥ ਹੋ ਗਏ। ਚਾਹ ਨੂੰ ਬਰਫ ਪਾਉਣਾ, ਫਿਰ ਪੀਊਂਗਾ।
ਕੋਲਡ ਟੀ
ਕੁਲਫੀ ਪੀ ਆ ਤੂੰ?
ਬਰਫ ਰਹਿਣ ਦੇ, ਆਈਸਕ੍ਰੀਮ ਵਾਲਾ ਜਾ।
ਆਈਸਕ੍ਰੀਮ
ਨਹੀਂ, ਆਈਸਕ੍ਰੀਮ ਨਾਲ ਤਾਂ ਭੇੜਾ ਬਈ।
ਕਿਉਂ?
ਯਾਰ ਮੈਂ ਕਹਿੰਦਾ ਤੁਸੀਂ ਸਾਰੇ ਦੁੱਧ ਹੀ ਪੀ ਲਓ ਯਾਰ ਮੇਰੇ ਨਾਲ, ਫੇਰ ਸਹੀ।
ਲੱਗਾ ਉਹਨੇ ਕਿਹਾ
ਇਹ ਗਾਂਵ ਤੇ ਬੈਠ ਕੇ ਤਾਂ ਨਹੀਂ ਇਹ ਹੋ ਗਿਆ?
ਕਾਵਾਂ ਤੇ ਬੈਠ ਕੇ ਨਹੀਂ ਹੋਇਆ।
ਨਹੀਂ ਬ్రో, ਹੈ ਇਦਾਂ ਦੇ ਕਾਂ ਇੱਥੇ।
ਇਹ ਕਾਂ, ਇਹ ਮੈਨੂੰ ਲੱਗਦਾ ਜਾਂ ਨਾਂ ਦਾ ਕੋਈ ਹੋਰ ਹੋਊਗਾ ਇਹਦਾ।
ਕਾਂ ਰੋਲੀ ਪਾਉਂਦੇ ਹੀ ਬੜੀ, ਪਤਾ ਰੋਲੀ ਕਿੰਨੀ ਪਾਉਂਦੇ ਆ?
ਬਾਹਲਾ ਪਾਉਂਦੇ ਆ।
ਬੜੀ ਜ਼ਿਆਦਾ ਰੋਲੀ ਪਾਉਂਦੇ।
ਅਮਰੀਕਨ ਕਾਂ ਹੀ ਹੈ ਨਾ, ਜਿਵੇਂ ਅਮਰੀਕਨ ਗਾਂ ਹੁੰਦੀ ਹੈ।
ਇਹ ਘੈਂਟ ਆ ਗੱਲਬਾਤ ਆ ਇਹਦੀ। ਆਪਣੇ ਕਬੂਤਰ ਹੁੰਦਾ ਉਹਨੂੰ ਵਲੇਟ ਲੈਣਾ ਸੀ ਆਪਣੇ।
ਸਹੀ ਗੱਲ ਹੈ ਨਾ।
ਇਹ ਕੈਮਰੇ 'ਚ ਕਾਹਤੋਂ ਬਾਹਰ ਜਾ ਰਿਹਾ ਬਾਰ ਬਾਰ?
ਹੈ
ਇਹ ਸਾਈਡ ਨੂੰ ਤੁਰਿਆ ਜਾਂਦਾ, ਤੁਹਾਨੂੰ ਪਤਾ ਕਿਆ ਵੀਡੀਓ ਬਣਦੀ ਹੈ।
ਕੈਮਰਾ ਕੌਨਸ਼ੀਅਸ ਹੈ ਇਹ।
ਉਹ ਫੇਸ ਕਰਨਾ
ਬੰਦਾ ਨਾਰਾਜ਼ ਨਹੀਂ ਹੁੰਦਾ ਕੋਈ।
ਸਹੀ ਆ।
ਅਰਸ਼, ਮੈਂ ਚਾਹ ਪੀਣ ਆਇਆ ਇਹਨਾਂ ਕੋਲ ਓਏ।
ਉਹ ਵੇਖ ਲਓ, ਇੱਕ ਬੰਦਾ ਫਰੂਟ ਲਿਆ ਵੇ ਖਾਣ।
ਆ ਦੇਖ, ਅਸੀਂ ਚਾਹ ਦੇ ਨਾਲ ਬਿਸਕੁਟ ਤੇ ਆ ਇੱਧਰ ਸਿਹਤ ਦਾ ਪੂਰਾ ਧਿਆਨ ਰੱਖਦਾ ਹੋਇਆ
ਫਿਟਨੈਸ ਫਰੀ।
ਚਾਹ ਦੇ ਨਾਲ ਸੇਬ।
ਚਾਹ ਨਾਲ ਸੇਬ ਦਾ ਚਲੋ, ਚਾਹ ਨਾਲ ਕੇਲਾ, ਕੇਲਾ ਖਾਂਦੇ ਨੇ ਚਾਹ ਨਾਲ।
ਕੇਲੇ ਵੀ ਖਾ ਲੇਗਾ ਡਬੋ ਕੇ, ਭਿਉਂ ਕੇ? ਨਹੀਂ
ਇਹ ਬਲੌਗ ਚੱਲ ਰਿਹਾ ਕਿ ਸਹੀ?
ਨਹੀਂ, ਬਲੌਗ ਥੋੜੀ ਹੈ ਇਹ। ਇਹ ਤਾਂ ਉਹ ਹੈਗਾ, ਵੀਡੀਓ ਪਾ ਦਿੰਦੇ ਹੁੰਦੇ YouTube ਤੇ ਆਪਾਂ।
ਆਹੋ, ਨਹੀਂ ਸਹੀ ਹੈ, ਇਹ ਤਾਂ ਪਾਉਣੀ ਚਾਹੀਦੀ ਆ ਬਈ।
ਇਹਦਾ ਨਾਂ ਦੱਸ, ਇਹਦਾ ਨਾਂ ਕੀ ਰੱਖੀਏ ਦੱਸ ਇਹਦਾ?
ਕਿਹੜੇ ਦਾ?
ਇਹਨੂੰ ਬਲੌਗ ਨਹੀਂ ਕਹਿੰਦੇ, ਹੋਰ ਕੁਝ ਕਹਿੰਦੇ।
ਜਿਹੜਾ ਆਪਣਾ ਆਪਦਾ ਬਲੌਗ ਹੁੰਦਾ, ਇਹਦਾ ਨਾਂ ਰੱਖ ਦੋ।
ਹੂੰ।
ਕੀ ਰੱਖੀਏ ਯਾਰ
ਦੱਸੋ ਸਰਦਾਰ ਜੀ।
ਇਹਦਾ, ਕੀ ਰੱਖ ਸਕਦੇ ਆ?
ਕੋਈ ਦੱਸ ਦੇ, ਕੋਈ ਬਲਵੀਰ, ਹਰਦੇਵ, ਬਲਜਿੰਦਰ, ਇਹ ਨਾਂ ਰੱਖਦੀ।
ਆਹੋ।
ਉਹ ਯਾਰ ਮੇਰੇ ਦਿਮਾਗ 'ਚ ਸੀਗਾ ਯਾਰ, ਕੀ ਸੀਗਾ ਯਾਰ, ਇੱਕ ਮਿੰਟ।
ਸੋਚ ਲਾ, ਟਾਈਮ ਹੈਗਾ ਤੇਰੇ ਕੋਲ। ਯਾਰ ਉਹ ਬਿਸਕੁਟ ਜੇ ਬੜੇ ਸਵਾਦ ਆ।
ਕਹਿਣਾ ਐਸਾ ਨਾ ਹੈਗੇ ਕੱਲੇ ਕੱਲੇ ਆ, ਪਰ ਜੁੜ ਗਏ।
ਇਹ ਕਾਹਦੇ ਵਾਲੇ ਆ?
ਇਹ ਬਈ ਇਹ ਫਾਰਮ ਸੋਰਸ ਦੇ ਬਿਸਕੁਟ ਆ।
ਫਰੀਜ਼ਰ ਫਰੋਜ਼ਨ ਹਨਾ, ਜੁੜ ਗਏ, ਠੰਡ ਥੱਲੇ ਹੋ ਗਏ।
ਨਹੀਂ, ਉੱਥੇ ਲਿੱਤੇ ਸੀ, ਇਹ ਫਾਰਮ ਸੋਰਸ ਦੇ ਬਿਸਕੁਟ ਆ।
ਉੱਥੋਂ ਲਿੱਤੇ ਸੀ। ਤੂੰ ਬਾਘੇ ਪੁਰਾਣੇ ਵਾਲਾ ਓਏ, ਤੂੰ ਲਿੱਤੇ ਕਿੱਥੋਂ ਬੋਲੀ ਜਾਂਦਾ?
ਹੋਰ ਕੀ ਖਰੀਦੇ ਸੀ?
ਲਏ ਸੀ,
ਲਏ ਹੀ।
ਲਏ ਸੀ।
ਖਰੀਦੇ ਸੀ
ਠੀਕ ਆ, ਇਹਨੇ ਵੇਲਾ ਫਰਕ ਕਿੰਨਾ ਹੈ।
ਬੋਲੇ। ਜੇ ਤੂੰ ਹੁਣ ਵਾਪਸ ਜਾਏਗਾ ਕਦੇ panjab ਹਨਾ, ਜਾਣ ਬੁੱਝ ਕੇ ਐਂ ਜੇ ਕਰਨਾ ਚੰਗਾ, ਮੈਂ ਇਦਾਂ ਕਰਦਾ ਆ ਤੇ ਮੈਂ ਇੱਥੇ ਆਉਣਾ ਆ,
ਲਿੱਤੇ।
ਆਈ ਕਰਾਂਗੇ।
ਮਤਲਬ ਪੂਰਾ ਸ਼ੋਅ ਆਫ ਕਰਨਾ। ਬਈ ਚਾਹ ਬਹੁਤ ਵਧੀਆ ਯਾਰ।
ਧੰਨਵਾਦ ਸਰ।
ਆ ਚਾਹ ਦਾ ਉਸਤਾਦ ਆ ਬਈ, ਅਰਸ਼ ਮਿਸ ਕਰੂਗਾ।
ਚਾਹ ਦੀ ਗੱਲ ਨਾ ਕਰੋ, ਮੈਂ ਠੰਡੀ ਚੀਜ਼ ਖਾਈ ਜਾਂਦਾ।
ਇਹਦੇ ਵਿੱਚ ਕੀ ਕੀ ਹੈ?
ਇਹ 'ਚ ਕੀਵੀ ਫਰੂਟ ਆ, ਕੇਲੇ ਆ, ਸੇਬ ਆ, ਸੰਤਰਾ ਵੀ ਆ।
ਮੈਂ ਤੁਹਾਨੂੰ ਸੱਚਾਈ ਦੱਸਦਾ ਜਿਹੜੇ ਸਾਨੂੰ ਦੇਖਣ ਵਾਲੇ ਆ, ਵੀ ਮੈਂ ਜਦੋਂ ਇਹ ਪਤਾ ਲੱਗਿਆ ਨਾ ਵੀ ਇਹ ਵੀਡੀਓ ਬਣਾਊਗਾ ਤਾਂ ਇਹ ਫਰੂਟ ਕੱਟ ਕੇ ਬਹਿ ਗਿਆ, ਵੀ ਐਂ ਲੱਗੇ ਵੀ ਮੈਂ ਬਹੁਤ ਵਧੀਆ ਭੋਜਨ ਕਰ ਰਿਹਾ।
Top top quality, top quality ਮੀਲ ਆ
ਨਾ ਨਾ ਬਈ, ਏਦਾਂ ਕੋਈ ਨਹੀਂ ਗੱਲ।
ਉਹ ਆਮ
ਜੀ।
ਮੈਂ ਪਹਿਲਾਂ ਦੀ ਆਹੀ ਇਹੀ ਖਾਣਾ ਹੁੰਦਾ
ਤੌਰ ਤੇ ਇਹ ਪਾਰਲੇ ਜੀ ਦੇ ਬਿਸਕੁਟ ਪਸੰਦ ਕਰਦਾ।
ਸਹੀ ਹੈ, ਨਹੀਂ ਸਹੀ ਕਿਸੇ ਵੇਲੇ ਖਾਂਦੇ ਆ।
ਉਹ ਸੱਚ, ਤੂੰ ਜ਼ਿਆਦਾਤਰ ਕੀ ਖਾਣਾ ਹੁੰਦਾ ਉਹ ਤਾਂ ਦੱਸ ਦੇ ਚਾਹ ਨਾਲ।
ਜ਼ਿਆਦਾ ਨਾਲ ਜ਼ਿਆਦਾਤਰ।
ਤੂੰ ਮੈਨੂੰ ਲਿਆ ਕੇ ਨਹੀਂ ਦਿੱਤੇ ਜਾਣ ਕੇ, ਉਹ ਵੀ ਖਤਮ ਨਾ ਹੋ ਜਾਣ ਕਿਤੇ।
ਹਾਂ ਯਾਰ।
ਨਹੀਂ ਨਹੀਂ, ਆਹੀ ਵੱਖੋ ਵੱਖਰੀ ਚੀਜ਼ਾਂ ਖਾਂਦੇ ਆ।
ਨਹੀਂ, ਤੂੰ ਜਿਹੜੀ ਚੀਜ਼ ਖਾਣਾ ਹੁੰਦਾ।
ਕਰੈਕਰ।
ਨਟ ਕਰੈਕਰ।
ਹਾਂ, ਤੂੰ ਜਾਣ ਕੇ ਨੀ ਲਿਆ ਕੇ ਦਿੱਤੇ ਨਾ ਹੁਣ।
ਨਾ ਟਰੈਕਟਰ।
ਨਾ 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 ਟਰੇਟਰ।
ਨਹੀਂ, ਜਾਣ ਕੇ ਨਹੀਂ ਬਈ, ਬਸ ਉਹ ਹੁਣ ਘੱਟ ਖਾਂਦੇ ਆ ਅੱਗੇ ਨਾਲੋਂ।
ਹਾਂ। ਅੱਛਾ।
ਘੱਟ ਕਰਤੇ ਹਾਂ।
ਇੱਕ ਇਹ ਬਹੁਤ ਧਿਆਨ ਰੱਖਦਾ ਉਹਦਾ। ਇਹ ਨਾ ਮੈਂ ਇੱਕ ਦਿਨ ਮੈਂ ਕਿਹਾ ਵੀ ਲੈ ਲਈ, ਮੈਂ ਕਿਹਾ ਵੀ ਪੀ ਲਾ, ਕਹਿੰਦਾ ਬਾਈ ਮੈਂ ਨਹੀਂ ਪੀਂਦਾ ਵੀ ਉਹ ਮਿੱਠਾ ਜ਼ਿਆਦਾ ਹੁੰਦਾ ਉਹਦੇ 'ਚ।
ਹੂੰ ਹੂੰ ਵੇਖਿਆ ਮੈਂ ਪਈਆਂ ਸੇਵ ਫਰਿੱਜ ਦਾ ਸੇਮ ਪਈ ਤੋਂ ਪਈਆਂ ਸੇਵ ਕੀਤੀਆਂ ਬੜੀਆਂ, ਹੁਣ ਘੱਟ ਪੀਣੇ ਹੋਣੇ।
ਮੈਨੂੰ ਤਾਂ ਪਤਾ ਹੀ ਹੈ, ਮੌਕਾ ਉਦੋਂ ਤੋਂ ਮੈਂ ਘੱਟ ਕਰਤਾ।
ਪੀਣੋਂ ਹਟ ਗਿਆ ਨਾ, ਵਧੀਆ ਗੱਲ ਆ ਯਾਰ।
ਨਹੀਂ ਨਹੀਂ, ਬਹੁਤ ਚੀਜ਼ਾਂ ਘਟਾ।
ਅਸੀਂ ਸੇਵਿੰਗ ਕਰਨ ਲੱਗ ਗਏ ਵੀ ਗਾਂਹ ਕੰਮ ਆਉਣਗੀਆਂ।
ਕੈਫੀਨ ਬਹੁਤ ਹੁੰਦੀ ਹੈ ਨਾ ਉਹਦੇ 'ਚ, ਕੈਫੀਨ ਬਹੁਤ ਹੁੰਦੀ ਹੈ।
ਹੂੰ।
ਵਧੀਆ।
ਕਾਲੇ ਨੂੰ ਗਾਸ ਜੋੜ ਕੇ ਰੱਖਣ ਦੇ ਨਾਲੇ
ਸਟਾਕ।
ਉਦੋਂ ਥੁੜ ਜਾਣੀ ਆ।
ਚਲੋ ਯਾਰ ਚਾਹ ਪੀਏ ਤਾਂ ਵੀਡੀਓ ਤੇ ਬਣਦੀ ਰਹੂਗੀ।
ਫੋਟੋ
ਮੋਨੂ
ਹਾਂਜੀ,
ਮਨੂ ਆਓ ਯਾਰ ਸਰਦਾਰ ਜੀ, ਆਜੋ
ਆਈ ਯਾਰ,
ਆ ਗਿਆ, ਆ ਗਿਆ, ਆ ਗਿਆ, ਆ ਗਿਆ ਜੀ।
ਮਹਾਰਾਜ, ਅਸੀਂ ਗਾਵਾਂ ਗਾਉਣ ਲੱਗੇ ਮਾਰੀ ਚੱਲੋ ਬਸ।
ਹਾਂਜੀ, ਕੀ ਹਾਲ ਚਾਲ ਦੋਸਤੋ?
ਸੋਹਣਾ ਚੱਲਣ ਦਿਆ ਕੰਮ।
ਬਲਰ ਚੋਂ ਤੁਸੀਂ ਯਾਰ, ਮਤਲਬ ਐਦਾਂ ਮੇਰੀ ਜੇ ਫੋਕਸ ਰਹੋ ਤੁਸੀਂ।
ਨਹੀਂ, ਬਲਰ ਨਹੀਂ ਹੋਣਾ ਚਾਹੀਦਾ ਯਾਰ।
ਦੂਸਰਾ ਕੈਮਰਾ ਕਰ।
ਹੂੰ।
ਸਹੀ ਹੈ, ਮਾੜੇ ਬਾਲ ਸੈੱਟ ਕਰ ਲਾ।
ਬਸ ਉਸਤਾਦ
ਹਾਂ। ਅੱਛਾ ਮੂਹਰੋਂ ਰੱਖਦਾ ਤੂੰ, ਜਮਾ ਕਰਨ ਔਜਲੇ ਵਰਗਾ ਲੱਗਦਾ ਪਤਾ।
ਹੈਂ
ਆਹਾ, ਵਾਕਈ।
ਹਾਂ ਵਾਕਈ। ਗੀਤ ਸੁਣਾਈ ਕੋਈ ਉਹਦਾ?
ਗੀਤ ਦਾ ਯਾਰ ਕਿਹੜਾ ਸੁਣਾਈਏ?
ਕੀ ਦੇਰ ਲੱਗਦਾ ਮੈਂ ਮੂੰਹ ਵਾਲੀ ਵੇਖੀ ਜਾਣ,
11 ਦੇ ਵਿਹੜੇ 'ਚ ਛਣਕਾ ਕੇ ਆਈ ਆ ਜੱਟ ਦੀ।
ਤੂੰ ਤਾਂ ਗੁਰਕ ਕਰਨ ਲੱਗ ਗਿਆ ਯਾਰ।
ਨਹੀਂ, ਗਲਤ ਆ ਗਿਆ, ਕੱਟ ਦਿਓ।
ਹੱਸਦਾ ਬੜਾ, ਖੁਸ਼ ਬੜਾ ਹੁੰਦਾ ਜੀ।
ਕੀ ਖੁਰਕ?
ਹਾਂ, ਇਹ ਉਹ ਕੁਛ ਦੇ ਕੱਚ ਜਾ
ਫਿਰ ਕਿਵੇਂ ਖੁਰਕੀ ਵਾਲਾ ਖੁਰਕ ਹੋ ਨਹੀਂ ਸਕਦੀ ਬੰਦੇ ਤੇ?
ਨਹੀਂ ਫਿਰ ਕੀ ਹੈ, ਇਹੋ ਚੀਜ਼ਾਂ ਮੈਨੂੰ ਵੀ ਆਉਂਦੀ
ਹੋ ਸਕਦੀ ਹੈ।
ਹੋ ਸਕਦੀ।
ਖੁਰਕ ਤੇ ਬੜਾ ਕੁਛ ਕੀਤੇ ਹੁੰਦੀ ਖੁਰਕ ਤੇ,
ਲਓ ਵੀ ਅਸੀਂ ਚਾਹ ਪਾਣੀ ਪੀ ਕੇ ਹੁਣ ਚੱਲੇ ਆਂ ਤੇ ਬਸ ਇੰਨੀ ਗੱਲ ਕਹਿਣੀ, ਏਡੀ ਕਿਹੜੀ ਗੱਲ, ਆਪਾਂ ਨੂੰ ਕਿਹੜਾ ਲੋਕ ਐ ਬੈਠੇ ਆ
ਇਹੋ ਗੱਲ ਹੁੰਦੀ।
ਹਾਂ, ਨਹੀਂ, ਚੱਲੇ ਨੂੰ ਕੀ ਆ, ਫੇਰ ਇੱਥੇ ਮਿਲ ਜਾਣਾ, ਏਡੀ ਕੋਈ ਗੱਲ ਨਹੀਂ।
ਵੀ ਹੁਣ ਚਾਹ ਪੀ ਉਹਦੇ ਬਾਅਦ ਕੀ ਕਰਨਗੇ। ਨਹੀਂ, ਆਪਾਂ ਨੂੰ ਐ ਲੱਗਦਾ ਹੁੰਦਾ ਬਹੁਤ ਵਾਰੀ ਬਲੌਗਰਾਂ ਨੂੰ ਵੀ ਯਾਰ ਲੋਕ ਸਾਨੂੰ ਹੀ ਉਡੀਕੀ ਜਾਂਦੇ ਵੀ ਚਾਹ ਪੀ ਲਈ ਹੁਣ ਕੀ ਕਰਨਗੇ,
ਬਿਲਕੁਲ ਸਹੀ। ਨਾਲੇ ਵੇਖ ਲਾ ਨਾ
ਸਾਨੂੰ ਕੋਈ ਨੀ ਉਡੀਕਦਾ, ਅਗਲਾ ਕੰਮ ਕਰੀ ਜਾਂਦਾ ਆਪਦੇ।
ਵੀ ਰਹਿਣ ਆਪਾਂ ਇਕੱਠੇ ਹੀ ਦਏ ਆ,
ਹਾਂ
ਸਹੀ ਗੱਲ ਹੈ।
ਰਹਿਣ ਇਕੱਠੇ ਰਹੇ ਤੇ ਗੁਰੂਆ ਵੀ ਹੁਣ ਤੁਸੀਂ ਆਏ ਜੇ ਛੁੱਟੀ ਤੇ, ਤੇ ਕਿੰਨਾ ਸਵਾਦ ਵੱਖਰਾ ਆ ਨਾ।
ਹੂੰ, ਹਾਂ
ਉਦਾਂ ਆਪਾਂ ਮਿਲਦੇ ਆ ਤੇ ਪਰ ਅੱਜ ਵੱਖਰਾ ਮਜ਼ਾ, ਜਿੱਦਾਂ ਚਾਹ ਦੇ ਕਿਸੇ ਨੂੰ ਨਿਉਤਾ
ਹਾਂ
ਹਾਂ, ਸਹੀ ਗੱਲ ਹੈ।
ਦਿੰਦੇ ਆਪਾਂ ਪਿੰਡ, ਉਹ ਫਿਰ ਸੋਹਣਾ ਲੱਗਦਾ ਕੰਮ
ਹਾਂ
ਏਦਾਂ ਕੁਛ ਆਪਾਂ ਸ਼ੁਰੂ ਕਰਨ ਵੇਲੇ ਗੱਲਾਂ ਕੀਤੀਆਂ ਸਟਾਰਟ।
ਤੇ ਇਹਨੂੰ ਸਵਾਦ ਆਇਆ ਭਾਜੀ। ਸਾਡੀ ਬ੍ਰੇਕ ਬੜੀ ਘੈਂਟ ਲੰਘੀ।
ਯਾਰ ਕੀ ਬਾਤ ਹੈ। ਚੱਲ ਠੀਕ ਹੈ ਫਿਰ,
ਧੰਨਵਾਦ ਜੀ।
ਵਧੀਆ, ਬਹੁਤ ਵਧੀਆ ਲੱਗਿਆ ਸਾਨੂੰ ਭਾਈ।
ਠੀਕ ਲੱਗਿਆ ਨਾ?
ਓਕੇ ਸਰਦਾਰ ਜੀ, ਹਾਂਜੀ ਜ਼ਰੂਰ।
ਮਿਲਦੇ ਆਪਾਂ ਛੇਤੀ ਫਿਰ।
ਹੂੰ।
ਤੇ ਆ ਮੁੰਡਿਆਂ ਨੇ ਵੀ ਅਖਾੜਾ ਲਾਉਣਾ ਹੈ ਤੇ ਆਪਾਂ ਛੇਤੀ ਹੀ ਕਰਦੇ ਹਾਂ ਸ਼ੁਰੂ।
ਕੁਛ ਹਾਂ ਨਵਾਂ ਲੈ ਕੇ ਆਵਾਂਗੇ।
ਆਹ ਕੀ ਬਾਤ ਹੈ।
ਹਾਂ ਆਹ ਆਈ ਗੱਲ, ਆਹ ਗੱਲ।
ਚੱਲ ਠੀਕ ਹੈ ਫਿਰ।
ਓਕੇ ਸਰਦਾਰ ਜੀ।
ਓਕੇ ਜੀ, ਬਾਏ ਬਾਏ।
ਇਹਨੇ ਇਹ ਆਪ ਕਰਵਾਇਆ, ਕਹਿੰਦਾ ਵੀ ਵੀਡੀਓ ਦਾ ਲਾਸਟ ਇਦਾਂ ਕਰਨਾ ਵੀ ਮੈਂ ਹੱਥ ਖੜਾ ਕਰੂੰ। ਠੀਕ ਹੈ। ਲਓ ਵੀ ਵਧੀਆ ਗੱਲਾਂ ਬਾਤਾਂ ਕੀਤੀਆਂ, ਕੁਛ ਪ੍ਰੋਡਕਟਿਵ ਗੱਲਾਂ, ਕੁਛ ਖੱਪਾਂ ਮਾਰੀਆਂ ਤੇ ਹੁਣ ਹੋਰ ਵਧੀਆ ਕੰਮ ਕਰਾਂਗੇ, ਤੁਹਾਨੂੰ ਦੇਖਣ ਨੂੰ ਕੁਛ ਵਧੀਆ ਹੀ ਮਿਲੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਵੀ ਲੋਕ ਦੇਖਦੇ ਆ, ਖਾਸ ਤੌਰ ਤੇ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਤੁਹਾਡੇ ਆਪ ਦੇ ਹੀ ਦੇਖਦੇ ਹੁੰਦੇ ਆ ਤੁਹਾਡੇ ਵਲੌਗ, ਕਿਉਂਕਿ ਉਹਨਾਂ ਨੂੰ ਵੀ ਚਾਅ ਹੁੰਦਾ। ਪਰ ਜਦੋਂ ਦੂਸਰੇ ਵੀ ਜਿਹੜੇ ਦੇਖਦੇ ਆ ਉਹਨਾਂ ਦਾ ਵੀ ਧੰਨਵਾਦ, ਆਪਦਿਆਂ ਦਾ ਤਾਂ ਚਲੋ ਹੁੰਦਾ ਹੀ ਹੈ, ਨਾ ਵੀ ਕਰਾਂਗੇ ਤਾਂ ਕੋਈ ਚੱਕਰ ਨਹੀਂ।
ਹੁਣ ਚੱਲਦੇ ਆਂ ਆਪਾਂ ਘਰਾਂ ਨੂੰ। ਸੜਕ ਤੇ ਘਾਹ ਨਾ ਹੋਵੇ, ਇਹਨਾਂ ਨੇ ਇੱਥੇ ਫੈਂਸ ਪਾ ਕੇ ਦੇਖੋ, ਇੱਥੇ ਹੀ ਖਾਣ ਲਾਤਾ ਗਾਵਾਂ ਨੂੰ। ਜਿਵੇਂ ਇੱਧਰ ਘਾਹ ਹੋਇਆ ਪਿਆ ਨਾ ਨਾਲ ਨਾਲ, ਜ਼ਿਆਦਾਤਰ ਤਾਂ ਜਿਹੜਾ ਕਟਰ ਜਿਹਾ ਹੁੰਦਾ ਉਹ ਟਰੈਕਟਰ ਤੇ ਸਾਫ਼ ਸਫਾਈ ਕਰੀ ਜਾਂਦੇ ਆ, ਪਰ ਜਦੋਂ ਜ਼ਿਆਦਾ ਕਈ ਵਾਰ ਹੋ ਜੇ ਤਾਂ ਇਦਾਂ ਗਾਵਾਂ ਨਾਲ ਉਹ ਕਰਕੇ ਵਧੀਆ ਸਾਫ਼ ਹੋ ਜਾਂਦਾ। ਸੋਹਣੀ ਵਰਤੋਂ ਆ। ਲੋ ਵੀ ਮਿੱਤਰੋ, ਆ ਗਏ ਘਰੇ ਸ਼ਲਗਮਾਂ ਲੈ ਕੇ, ਗੱਲਾਂ ਬਾਤਾਂ ਮਾਰ ਕੇ। ਆ ਜਾਂਦੀਆਂ ਆਪਣੀਆਂ ਗਾਵਾਂ। ਦੁਪਹਿਰ ਤੋਂ ਬਾਅਦ ਜਿਹੜੀਆਂ ਧਾਰਾਂ ਚੋਨੇ ਆਪਾਂ ਉਧਰ ਨੂੰ। ਤੇ ਅੱਜ ਆਪਾਂ ਬਣਾਵਾਂਗੇ ਸ਼ਲਗਮਾਂ ਦੀ ਸਬਜ਼ੀ। ਆ ਗੱਟਾ ਹੀ ਭਰ ਲਿਆ, ਵਧੀਆ। ਵੈਸੇ ਵੀ ਖਾਧੀਆਂ ਜਾਂਦੀਆਂ, ਸਲਾਦ ਸਲੂਦ ਚ ਖਾ ਲਾਂਗੇ। ਮੌਸਮ ਅੱਜ ਬੜਾ ਵਧੀਆ, ਵਿੱਚ ਦੀ ਕਦੇ ਧੁੱਪ ਜਿਹੀ ਹੋ ਜਾਂਦੀ ਹੈ, ਕਿਤੇ ਬੱਦਲ ਜਿਹੇ ਹੋ ਜਾਂਦੇ ਆ। ਆ ਗਏ ਆ ਵੀ ਘਰਾਂ ਨੂੰ ਤੇ ਖਾਂਦੇ ਆ ਹੁਣ ਸ਼ਲਗਮਾਂ।